ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ ਸੰਧੂ ਬੁਟੀਕ Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੇ ਹੋਰ ਕਾਫੀ ਡਿਜ਼ਾਈਨ ਤੁਸੀਂ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਸਿਲੈਕਟ ਕਰਕੇ, ਫੈਬਰਿਕ ਤੁਹਾਡੀ ਆਪਣੀ ਚੁਆਇਸ ਦੀ ਹੋਊਗੀ, ਪਸੰਦ ਦੀ ਹੋਊਗੀ, ਤੇ ਤੁਸੀਂ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ party wear, full heavy bridal suit, lehenga, ਹਨਾ, ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਕੁਝ ਕਰਵਾਉਣਾ ਚਾਹੋ, ਸਟਿਚਿੰਗ ਕਰਵਾਉਣੀ ਚਾਹੋ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ। ਤੇ ਤੁਸੀਂ ਜਿੱਦਾਂ ਦਾ ਵੀ ਬੁਟੀਕ ਸਟਾਈਲ ਕੋਈ ਆਪਣਾ ਡਰੈਸ ਵਗੈਰਾ ਤਿਆਰ ਕਰਵਾਉਣੀ ਹੈਗੀ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਵਗੈਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਵਰਕ ਦੇ ਲਈ ਅਲੱਗ-ਅਲੱਗ ਫੈਬਰਿਕ ਦੇ ਵਿੱਚ ਲੈ ਕੇ ਆਏ ਵਰਕ ਵਾਲੇ ਸੂਟ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਆ। ਪਿਓਰ ਔਰਗੈਂਜ਼ਾ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਜਿਹੜਾ ਕਲਰ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ, ਲਾਈਟ ਜਿਹਾ ਪਰਪਲ ਜਿਹਾ ਕਲਰ ਹੈਗਾ। ਇਹ ਆਪਾਂ ਮਸ਼ੀਨ ਵਰਕ ਦੇ ਨਾਲ ਇੱਕ ਥ੍ਰੈਡ ਦੇ ਨਾਲ ਵਰਕ ਕਰਵਾਇਆ ਤੇ ਇੱਕ ਕਲਰ ਡਾਰਕ ਕਰਕੇ ਸੂਟ ਨਾਲੋਂ ਆਪਾਂ ਉਹ ਵਾਲਾ ਥ੍ਰੈਡ ਤੇ ਯੂਜ਼ ਕੀਤਾ। ਇਸ ਟਾਈਮ ਇਹ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਜਿਹੜਾ ਆਪਣਾ ਡਿਜ਼ਾਈਨ ਹੈਗਾ ਚੱਲ ਰਿਹਾ ਹੈਗਾ। ਅੱਜ ਕੱਲ੍ਹ ਇਹ ਇੱਕ ਕਲਰ ਦੇ ਥ੍ਰੈਡ ਵਾਲੇ ਨਾਲ ਦੇ ਥ੍ਰੈਡ ਵਾਲੇ ਸੂਟਾਂ ਦਾ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਇਹ ਸੂਟ ਇਹ ਵਾਲੇ। ਬਹੁਤ ਸੋਹਣਾ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ। ਚਾਕ ਘੇਰੇ ਦੇ ਉੱਪਰ ਵਰਕ ਆ, ਫਰੰਟ ਸਾਈਡ ਆ, ਇਧਰ ਬੈਕ ਸਾਈਡ ਵੀ ਆਪਾਂ ਨੂੰ ਚਾਕ ਘੇਰੇ ਦੇ ਉੱਪਰ ਵਰਕ ਮਿਲੂਗਾ ਇਹਦਾ। ਫਰੰਟ ਸਾਈਡ, ਬੈਕ ਸਾਈਡ ਤੇ ਇਹਦੀਆਂ ਬਾਹਾਂ ਦੇ ਉੱਪਰ ਦੇਖੋ ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆਗਾ। ਤੁਸੀਂ ਚਾਹੋ ਤਾਂ ਆਪਾਂ ਇਹਨੂੰ ਹੋਰ ਜ਼ਿਆਦਾ ਹੈਵੀ ਬਣਾਉਣਾ ਤਾਂ ਬਣਾ ਸਕਦੇ ਹੋ ਆਪਣੇ ਅਕੋਰਡਿੰਗ। ਨਾਲ ਹੀ ਇਹਦੇ ਦੇਖੋ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਸਾਰੇ ਦੁਪੱਟੇ ਤੇ ਆਪਾਂ ਡਬਲ ਜਿਹੜਾ ਕੱਟ ਵਰਕ ਕੀਤਾ ਹੋਇਆਗਾ। ਬਹੁਤ ਸੋਹਣਾ ਆਪਣਾ ਸਿੰਪਲ ਸੋਬਰ ਜਾਂ ਹਨਾ ਸੈਮੀ ਪਾਰਟੀ ਵੇਅਰ ਸੂਟ ਜਿਹੜਾ ਆਪਣਾ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣੀ ਚੁਆਇਸ ਅਕੋਰਡਿੰਗ ਜਿਹੜਾ ਵੀ ਹਨਾ ਤੁਹਾਨੂੰ ਫੈਬਰਿਕ ਜ਼ਿਆਦਾ ਸੂਟੇਬਲ ਆ, ਪਸੰਦ ਹੈਗਾ, ਤੁਸੀਂ ਉਹੀ ਆਪਣਾ ਕਲਰ ਚੁਆਇਸ ਕਰਕੇ, ਆਪਣੀ ਫੈਬਰਿਕ ਦੀ ਚੁਆਇਸ ਕਰਕੇ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂ, ਜੇਕਰ ਤੁਸੀਂ ਆਪਣਾ ਥ੍ਰੈਡ ਇਹਦੇ ਵਿੱਚ ਟੂ ਸ਼ੇਡ ਦੇ ਵਿੱਚ ਪਵਾਉਣਾਗਾ ਤਾਂ ਟੂ ਸ਼ੇਡ ਦੇ ਵਿੱਚ ਵੀ ਪਵਾ ਸਕਦੇ ਹੋਗੇ, ਉਹ ਵੀ ਸੋਹਣਾ ਬਣਦਾ ਗਾ ਸੂਟ। ਜੇ ਆਪਾਂ ਇੱਕ ਇੱਕ ਇਹਦੇ ਨਾਲ ਡਾਰਕ ਇੱਕ ਲਾਈਟ ਯੂਜ਼ ਕਰ ਲਈਏ ਤਾਂ ਵੀ ਆਪਾਂ ਨੂੰ ਜ਼ਿਆਦਾ ਵਧੀਆ ਸੂਟ ਬਣੂਗਾ। ਉਸੇ ਅਕੋਰਡਿੰਗ ਤੁਸੀਂ ਆਪਣੇ ਥ੍ਰੈਡ ਵਗੈਰਾ ਸਾਰੇ ਦੱਸ ਕੇ ਤਿਆਰ ਕਰਵਾ ਕੇ ਸੂਟ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣੇ ਜੋਰਜੱਟ ਫੈਬਰਿਕ ਤੇ ਤਿਆਰ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਨਾਲ ਸੂਟ ਇਹ ਤਿਆਰ ਹੋਇਆ ਹੈਗਾ। ਜੋਰਜੱਟ ਦੀ ਫੈਬਰਿਕ ਹੈਗੀ ਇਹ ਵਾਲੇ ਸੂਟ ਦੀ ਆਪਣੀ ਤੇ ਮਹਿੰਦੀ ਜਿਹਾ ਕਲਰ ਇਹਦਾ, ਗੋਲਡਨ ਮਹਿੰਦੀ ਜਿਹਾ ਕਲਰ ਹੈਗਾ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਆਪਣਾ ਇਹ ਕਲਰ। ਦੇਖੋ।
ਇੱਦਾਂ ਤੇ ਵਰਕ ਕਰਵਾਇਆ ਆਪਾਂ ਨੇ। ਇੱਕ ਘੇਰੇ ਦੇ ਉੱਪਰ, ਚਾਕ ਦੇ ਉੱਪਰ ਇੱਧਰ ਦੋ ਫਲਾਰ ਆ ਗਏ, ਇੱਕ ਇੱਧਰ ਆ ਗਿਆ। ਤੇ ਇਹਦੇ ਗਲੇ ਵਗੈਰਾ ਤੇ ਵਰਕ ਨਹੀਂ ਹੈਗਾ ਤੇ ਇਹਦੇ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਤੇ ਇਦਾਂ ਹੀ ਦੇਖੋ, ਜਿੱਦਾਂ ਇਹ ਵਾਲੇ ਫਲਾਰ ਨੇਗੇ, ਦੇਖੋ ਇਹ ਬਾਜੂ ਦੇ ਉੱਪਰ ਬਣਿਆ, ਕਿੰਨਾ ਸੋਹਣਾ ਦੇਖੋ ਲੱਗ ਰਿਹਾ। ਵੈਸੇ ਤਾਂ ਇਹ ਕਲਰ ਹੀ ਬਹੁਤ ਜ਼ਿਆਦਾ ਸੋਹਣਾ ਹੁੰਦਾ। ਕਿਸੇ ਵੀ ਫੈਬਰਿਕ 'ਚ ਆਪਾਂ ਇਹ ਕਲਰ ਲੈ ਲਈਏ, ਕਲਰ ਇਹ ਜੱਚਦੀ, ਭਾਵੇਂ ਆਪਾਂ ਕਾਟਨ ਫੈਬਰਿਕ 'ਚ ਲਈਏ, ਜਾਰਜੱਟ 'ਚ, ਸਿੰਥੈਟਿਕ 'ਚ, ਕਿਸੇ 'ਚ ਵੀ ਲੈ ਲਈਏ, ਕਲਰ ਇਹ ਸੋਹਣਾ ਲੱਗਦਾ ਹੁੰਦਾ। ਦੇਖੋ ਹੁਣ ਇਹਦੀ ਬਾਟਮ ਦਾ ਵਰਕ ਤੁਹਾਨੂੰ ਦਿਖਾਉਣੇ ਆ, ਕਿੰਨਾ ਸੋਹਣਾ ਹੈਗਾ। ਦੇਖੋ, ਸਟ੍ਰੇਟ ਬਾਟਮ ਕਰਵਾਈ ਆਪਾਂ ਨੇ। ਦੇਖੋ ਇੱਦਾਂ, ਦੇਖੋ ਬਾਟਮ ਦੀ ਮੂਹਰੀ ਦੇ ਉੱਪਰ ਕਿੰਨਾ ਸੋਹਣਾ ਵਰਕ ਦੇਖੋ ਹੋਇਆ ਹੈਗਾ ਆਪਣਾ ਦੋਨਾਂ ਸਾਈਡਾਂ ਤੇ। ਬਹੁਤ ਜ਼ਿਆਦਾ ਸੋਹਣਾ ਵਰਕ ਬਣਿਆ ਹੋਇਆ ਆਪਣਾ ਮੂਹਰੀ ਦੇ ਉੱਪਰ। ਕਿੰਨਾ ਸੋਹਣਾ ਸੋਬਰ ਜਿਹਾ ਆਪਣਾ ਸੂਟ ਇਹ ਤਿਆਰ ਹੋਇਆ ਹੈਗਾ। ਇਹਦਾ ਤੁਸੀਂ ਡਿਜ਼ਾਈਨ ਦੇਖ ਕੇ ਤੇ ਜਿਹੜਾ ਤੁਹਾਨੂੰ ਹਨਾ ਕਲਰ ਪਸੰਦ ਹੋਇਆ ਜਾਰਜੱਟ ਦਾ ਜਾਂ ਕਿਸੇ ਹੋਰ ਵੀ ਫੈਬਰਿਕ ਦਾ, ਡਿਜ਼ਾਈਨ ਆਪਣਾ ਸੇਮ ਤਿਆਰ ਹੋਊਗਾ, ਫੈਬਰਿਕ ਤੁਸੀਂ ਆਪਣੇ ਅਕੋਰਡਿੰਗ ਚੇਂਜ ਕਰ ਸਕਦੇ ਹੋ। ਤੇ ਨਾਲ ਹੀ ਆਪਣੇ ਇਹਦੇ ਜਾਰਜੱਟ ਦਾ ਹੀ ਦੁਪੱਟਾ ਰੱਖਿਆ ਹੈਗਾ। ਤੁਸੀਂ ਆਪਣਾ ਪਿਓਰ ਚਨੂਨ, ਸ਼ਿਫੂਨ ਹਨਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਵੀ ਰੱਖ ਸਕਦੇ ਹੋਗੇ। ਤੇ ਇਦਾਂ ਆਪਾਂ ਇਹਨੂੰ ਔਰੇਂਜੀ ਸ਼ੇਡ ਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਕਿੰਨਾ ਸੋਹਣਾ ਆਪਣਾ ਸੋਬਰ ਜਿਹਾ ਸੂਟ ਇਹ ਬਣ ਕੇ ਤਿਆਰ ਹੋਇਆ। ਤੁਸੀਂ ਇਦਾਂ ਵੀ ਵਰਕ ਵਾਲੀਆਂ ਚੀਜ਼ਾਂ ਆਪਣੇ ਲਈ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਕਲਰ ਕੰਬੀਨੇਸ਼ਨ ਉਹ ਸਾਰਾ ਕੁਝ ਤੁਹਾਡੀ ਆਪਣੀ ਚੋਇਸ ਦੇ ਅਕੋਰਡਿੰਗ ਹੋਊਗਾ। ਜਿਵੇਂ ਤੁਹਾਨੂੰ ਪਸੰਦ ਆ ਉਸ ਅਕੋਰਡਿੰਗ ਆਪਣਾ ਸਾਰਾ ਹਨਾ ਚੇਂਜ ਦੱਸ ਕੇ ਤੁਸੀਂ ਜਿਹੜਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ। ਜਾਰਜੱਟ ਦੀ ਫੈਬਰਿਕ ਹੈਗੀ, ਜਾਰਜੱਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੇ ਇਹਦਾ ਸਕਾਈ ਜਿਹੜਾ ਸਰਦਈ ਕਲਰ ਕਹਿੰਦੇ ਹੁੰਦੇ ਆ, ਇਹ ਕਲਰ 'ਚ ਆਪਾਂ ਕਨਫਿਊਜ਼ ਹੋ ਜਾਂਦੇ ਹੈਗੇ। ਆਪਾਂ ਇਹਨੂੰ ਫਰੋਜੀ ਵੀ ਕਹਿ ਦਿੰਦੇ ਆ ਤੇ ਸਕਾਈ ਇਹਨੂੰ ਜਿਹੜਾ ਡਾਰਕ ਸਕਾਈ ਕਲਰ ਆਪਾਂ ਉਹ ਵੀ ਬੋਲ ਦਿੰਦੇ ਆ। ਜਾਰਜੱਟ ਦੀ ਇਹਦੀ ਫੈਬਰਿਕ ਹੈਗੀ ਆਪਣੀ, ਜਾਰਜੱਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਮਸ਼ੀਨ ਵਰਕ ਦੇ ਨਾਲ ਹੀ ਸੂਟ ਤਿਆਰ। ਜ਼ਿਆਦਾਤਰ ਹੁਣ ਗਰਮੀਆਂ ਦੇ ਵਿੱਚ ਮਸ਼ੀਨ ਵਰਕ ਦੇ ਸੂਟ ਹੀ ਚੱਲਦੇ ਨੇਗੇ, ਭਾਵੇਂ ਆਪਾਂ ਉਹਨੂੰ ਸੈਮੀ ਪਾਰਟੀ ਵੀਅਰ ਬਣਾਉਣਾ ਹੋਵੇ, ਭਾਵੇਂ ਉਹਨੂੰ ਆਪਾਂ ਡੇਲੀ ਵੀਅਰ ਬਣਾਉਣਾ ਹੋਵੇ, ਮਸ਼ੀਨ ਵਰਕ ਹੀ ਆਪਣਾ ਜ਼ਿਆਦਾ ਟ੍ਰੈਂਡ ਦੇ ਵਿੱਚ ਰਹਿਣਾ ਆਪਣਾ ਗਰਮੀ ਦੇ। ਇਹਦੇ ਘੇਰੇ ਤੇ ਵਰਕ ਆ ਗਿਆ, ਨੈਕ ਤੇ ਆਪਾਂ ਨੇ ਸਟਿਚਿੰਗ ਸਟਾਈਲ ਦੇ ਦੁਆਰਾ ਆਪਾਂ ਇਹਨੂੰ ਡਿਜ਼ਾਈਨ ਦਿੱਤਾ ਗਿਆ ਨੈਕ ਨੂੰ। ਤੇ ਇਧਰ ਦੇਖੋ ਇਹਦੀ ਬਾਜੂ ਤੇ ਵਰਕ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਹਦੀ ਬਾਜੂ ਤੇ ਵਰਕ ਆ। ਨਾਲ ਆਪਾਂ ਨੇ ਪੈਂਟ ਰੈਡੀ ਕੀਤੀ ਹੈ ਇਹਦੀ, ਪੈਂਟ ਪਲਾਜ਼ੋ ਤੇ ਵਰਕ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ, ਜ਼ਰੂਰੀ ਨਹੀਂ ਤੁਸੀਂ ਪੈਂਟ ਪਲਾਜ਼ੋ ਤੇ ਹੀ ਵਰਕ ਕਰਵਾਉਣਾ, ਤੁਸੀਂ ਆਪਣੀ ਨਾਲ ਸਟ੍ਰੇਟ ਬਾਟਮ ਤੇ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਮਜ਼ੈਂਟਾ ਕਲਰ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕੀਤਾ ਹੈਗਾ। ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਕੀਤਾ ਆਪਾਂ ਨੇ ਮਜ਼ੈਂਟਾ ਸ਼ੇਡ ਦਾ, ਤੇ ਸੂਟ ਨਾਲ ਦੇ ਕਲਰ ਦੀ ਆਪਾਂ ਨੇ ਇਹਨੂੰ ਲੇਸ ਦਿੱਤੀ ਹੈ। ਤੁਸੀਂ ਆਪਣੀ ਚੋਇਸ ਅਕੋਰਡਿੰਗ ਦੁਪੱਟਾ ਜਿਹੜਾ ਟਾਈ ਡਾਈ ਕਰਵਾ ਸਕਦੇ ਹੋ, ਪਲੇਨ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਆਪਣੇ ਅਕੋਰਡਿੰਗ ਤੁਸੀਂ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਤੁਸੀਂ ਡਿਜ਼ਾਈਨ ਦੇਖ ਕੇ ਸੇਮ ਡਿਜ਼ਾਈਨ ਲੈ ਸਕਦੇ ਹੋ, ਫੈਬਰਿਕ ਚੇਂਜ ਕਰ ਸਕਦੇ ਹੋ, ਡਿਜ਼ਾਈਨ ਦੇ ਵਿੱਚ ਐਡ ਸਕਿਪ ਕਰਨਾ ਹੈ, ਦੁਪੱਟੇ ਦੇ ਵਿੱਚ ਕੁਝ ਐਡ ਸਕਿਪ ਕਰਨਾ ਹੈ, ਦੁਪੱਟੇ ਦੀ ਫੈਬਰਿਕ ਚੇਂਜ ਕਰਨੀ ਹੈ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਪਿਓਰ ਖਾਦੀ ਤੇ ਆਪਾਂ ਨੇ ਤਿਆਰ ਕਰਵਾਇਆ ਗਿਆ, ਦੇਖੋ ਸੂਟ ਇਹ ਬਹੁਤ ਜ਼ਿਆਦਾ ਸੋਹਣਾ ਸਿੰਪਲ ਸੋਬਰ ਸਰਦਾਰੀ ਜਿਹਾ ਸੂਟ ਹੈਗਾ ਇਹ ਆਪਣਾ। ਦੇਖੋ ਇਹਦਾ ਸਕਿਨ ਕਲਰ ਹੈਗਾ, ਡਾਰਕ ਸਕਿਨ ਕਲਰ ਹੈਗਾ, ਨਾ ਆਪਾਂ ਇਹਨੂੰ ਲਾਈਟ ਨਾ ਡਾਰਕ ਕਹਿ ਸਕਦੇ, ਬਹੁਤ ਪਿਆਰਾ ਜਿਹਾ ਕਲਰ ਹੈਗਾ ਸਕਿਨ। ਤੇ ਐਦਾਂ ਆਪਾਂ ਨੇ ਮਸ਼ੀਨ ਵਰਕ ਦੇ ਨਾਲ ਦੇਖੋ ਤਿਆਰ ਕਰਵਾਇਆ ਗਿਆ। ਸੈਂਟਰ ਪੈਨਲ ਨੇਗੇ, ਐਦਾਂ ਸੈਂਟਰ ਪੈਨਲ ਬਣੇ ਹੋਏ ਨੇਗੇ ਤੇ ਨੈਕ ਵਗੈਰਾ ਤੇ ਕੋਈ ਵਰਕ ਨਹੀਂ, ਤਾਂ ਆਪਾਂ ਸਟਿਚਿੰਗ ਸਟਾਈਲ ਦਿੱਤਾ ਗਿਆ ਇਹਨੂੰ। ਤੇ ਇਦਾਂ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਆਹ ਦੇਖੋ, ਬਾਜੂ ਤੇ ਇੱਕ ਥ੍ਰੈਡ ਆ ਗਿਆ ਜਿਹੜਾ ਆਪਾਂ ਨੇ ਸੂਟ ਨਾਲ ਦਾ ਡਾਰਕ ਕਰਕੇ ਲਾਇਆ ਕਲਰ ਇਹਦਾ। ਇੱਕ ਥ੍ਰੈਡ ਸੂਟ ਨਾਲ ਦਾ ਹੀ ਥ੍ਰੈਡ ਆਪਣਾ ਡਾਰਕ ਆਗਾ, ਬਾਕੀ ਜਿਹੜੇ ਫਲਾਰ ਬਣੇ ਹੋਏ ਨੇ ਆਪਾਂ ਕਲਰਫੁਲ ਕੀਤੇ ਨੇਗੇ। ਤੇ ਨਾਲ ਇਹਦੇ ਬਾਟਮ ਆਗੀ, ਦੇਖੋ ਇਹਦਾ ਬਾਟਮ ਦੀ ਮੂਰੀ ਦੇ ਉੱਪਰ ਵੀ ਇਦਾਂ ਹੀ ਵਰਕ ਹੋਇਆ ਹੋਇਆ। ਤੇ ਨਾਲ ਆਪਾਂ ਨੇ ਪਿਓਰ ਸੁਪਰ ਨੈਟ ਦਾ ਦੁਪੱਟਾ, ਜਿਹੜਾ ਪਿਓਰ ਟੈਬੀ ਸਿਲਕ ਦਾ ਵੀ ਦੁਪੱਟਾ ਕਹਿ ਦਿੰਦੇ ਆ ਇਹਨੂੰ, ਉਹ ਰੈਡੀ ਕਰਵਾਏਗਾ। ਤੇ ਜਿਹੜਾ ਵਿੱਚ ਥ੍ਰੈਡ ਸੀਗਾ ਉਹਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੋਬਰ ਸਰਦਾਰੀ ਜਿਹਾ ਸੂਟ ਜਿਹੜਾ ਬਣ ਕੇ ਇਹ ਤਿਆਰ ਹੋਇਆਗਾ। ਤੁਸੀਂ ਐਦਾਂ ਦੀਆਂ ਸਰਦਾਰੀ ਚੀਜ਼ਾਂ ਰੈਡੀ ਕਰਵਾਉਣੀਆਂ ਨੇ ਆਪਣੇ ਲਈ। ਫੈਬਰਿਕ ਤੁਸੀਂ ਆਪਣੀ ਚੋਇਸ ਅਕੋਰਡਿੰਗ ਕੋਈ ਵੀ ਲੈ ਸਕਦੇ ਹੋਗੇ ਜਿਹੜੀ ਤੁਹਾਨੂੰ ਪਸੰਦ ਹੈਗੀ, ਤੇ ਆਪਣਾ ਜਿਹੜਾ ਡਿਜ਼ਾਈਨ ਆ ਤੁਸੀਂ ਉਹ ਸੇਮ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਆਪਣਾ ਸੋਬਰ ਜਿਹਾ ਸੂਟ ਤਿਆਰ ਹੋਇਆਗਾ। ਤੁਸੀਂ ਆਪਣੀ ਫੈਬਰਿਕ ਸਿਲੈਕਟ ਕਰਕੇ ਉਹ ਤੇ ਸੇਮ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੀ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਣਾ ਤਿਆਰ ਹੈਗਾ ਟੈਬੀ ਸਿਲਕ ਤੇ। ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈਗੀ ਤੇ ਆਪਾਂ ਨੇ ਇੱਕ ਥ੍ਰੈਡ ਦੇ ਨਾਲ ਜਿਹੜਾ ਸੂਟ ਆ ਇਹ ਤਿਆਰ ਕਰਵਾਇਆ ਹੈਗਾ। ਟੈਬੀ ਸਿਲਕ ਫੈਬਰਿਕ ਤੇ ਤੇ ਇਹਦਾ ਜਿਹੜਾ ਕਲਰ ਹੈਗਾ ਇਹ ਆਪਣਾ ਗੋਲਡਨ ਮਹਿੰਦੀ ਜਿਹਾ ਕਲਰ ਹੈਗਾ, ਬਹੁਤ ਪਿਆਰਾ ਜਿਹਾ ਕਲਰ ਆ ਗੋਲਡਨ ਮਹਿੰਦੀ ਜਿਹਾ। ਤੇ ਇੱਕ ਥ੍ਰੈਡ ਦੇ ਨਾਲ ਦੇਖੋ ਆਪਾਂ ਨੇ ਤੇ ਵਰਕ ਕਰਵਾਇਆ, ਕਾਫੀ ਸੋਹਣਾ ਹੋਇਆ ਹੈ ਵਰਕ। ਮੈਂ ਤੁਹਾਨੂੰ ਸਾਰਾ ਨੇੜੇ ਕੈਮਰਾ ਕਰਕੇ ਦੇਖੋ ਪਹਿਲਾਂ ਸਮਝਾ ਦਿੰਦੀ ਹਾਂ ਸਾਰਾ ਵਰਕ। ਇਹ ਆ ਗਿਆ ਆਪਣੀ ਜਿਹੜੀ ਕੱਟ ਵਰਕ ਜਿਹਾ ਆ ਗਿਆ ਸਾਰਾ ਇਹ ਘੇਰੇ ਦੇ ਉੱਪਰ ਆ ਗਿਆ। ਫਿਰ ਇਹਦੇ ਇੱਧਰ ਇੱਧਰ ਚਾਕਾਂ ਦੇ ਉੱਪਰ ਆ ਜਾਣਗੇ ਆਹ ਵਾਲੇ ਫਲਾਰ ਨੇ ਜਿਹੜੇ ਹਿੱਪ ਤੱਕ ਆਉਣਗੇ। ਤੇ ਫਿਰ ਨੈਕ ਦਾ ਡਿਜ਼ਾਈਨ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਸਾਰੇ ਨੈਕ ਤੇ ਦੇਖੋ ਇਹਦਾ ਜਿਹੜੀ ਬਾਡੀ ਹੁੰਦੀ ਹੈਗੀ ਆਪਣੇ ਉੱਤੇ ਸਾਰੇ ਐਦਾਂ ਡਾਟਸ ਲੱਗੇ ਹੋਏ ਨੇਗੇ। ਤੇ ਇਹਦੀ ਬਾਜੂ ਦਾ ਵਰਕ ਦੇਖੋ, ਇਹ ਵਾਲਾ ਆ ਗਿਆ ਇਹਦੀ ਬਾਜੂ ਦਾ ਵਰਕ, ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹਦੀ ਬਾਜੂ ਦਾ ਵਰਕ ਹੈ। ਆ ਸਾਰਾ ਬਾਜੂ ਦੇ ਵਰਕ ਆ ਗਿਆ ਇਹਦੇ, ਕਾਫੀ ਹੈਵੀ ਬਾਜੂ ਦਾ ਵਰਕ ਹੋਇਆ ਹੈਗਾ ਆਪਣਾ। ਟੈਬੀ ਸਿਲਕ ਦੀ ਇਹਦੀ ਫੈਬਰਿਕ ਆ, ਬਹੁਤ ਪਿਆਰਾ ਜਿਹਾ ਹਨਾ ਸੋਹਣਾ ਜਿਹਾ ਡਿਜ਼ਾਈਨ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ ਹੈਗਾ। ਤੇ ਇਹਦੀ ਬਾਟਮ ਦੇ ਉੱਪਰ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ, ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਨਾਲ ਐਡ ਕਰਵਾ ਸਕਦੇ ਹੋ। ਨਾਲ ਪਿਓਰ ਚਨੂਨ ਦਾ ਆਪਾਂ ਨੇ ਟਾਈ ਡਾਈ ਇਹਦੇ ਦੁਪੱਟਾ ਕਰਵਾਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਟਾਈ ਡਾਈ ਇਹਦੇ ਨਾਲ ਦੁਪੱਟਾ ਹੋਇਆ ਹੈਗਾ। ਤੁਸੀਂ ਜਿੱਦਾਂ ਵੀ ਚਾਹੋ ਆਪਣਾ ਸੋਬਰ ਜਾਂ ਸਰਦਾਰੀ ਜਾਂ ਐਦਾਂ ਦੀਆਂ ਆਈਟਮਾਂ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਟੈਬੀ ਸਿਲਕ ਤੇ ਆਪਣਾ ਕੋਈ ਤੁਸੀਂ ਹੁਣ ਹਨਾ ਪਾਰਟੀ ਵੇਅਰ ਸੂਟ ਜਾਂ semi party wear suit ready ਕਰਵਾਉਣਾਗਾ ਤਾਂ ਇਦਾਂ ਦਾ ਸੂਟ ਨੂੰ ਤੁਸੀਂ ਪ੍ਰੈਫਰ ਜ਼ਰੂਰ ਕਰੋ ਹਨਾ, ਇਹ ਤੁਸੀਂ ਇਦਾਂ ਕਰਵਾ ਕੇ ਲੈ ਸਕਦੇ ਹੋਗੇ। ਜੇ ਤੁਹਾਨੂੰ ਕੋਈ ਵਾਟਰ ਕਾਟਨ ਵਗੈਰਾ 'ਚ ਤੁਸੀਂ ਉਹਦੇ ਨਾਲ ਵੀ ਆਪਣੇ ਪਾਰਟੀ ਵੇਅਰ ਸੂਟ ਹੀ ਤਿਆਰ ਹੁੰਦੇ ਨੇਗੇ ਤਾਂ ਉਹਦਾ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਆਪਣਾ ਪਿਆਰਾ ਜਿਹਾ ਸੂਟ ਇਹ ਬਣ ਕੇ ਤਿਆਰ ਹੋਇਆ। ਇਹ ਆਪਾਂ ਸਾਰੇ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹਨੂੰ ਆਪਣੀ ਚੋਇਸ ਦੀ ਫੈਬਰਿਕ ਤੇ ਬਦਲ ਸਕਦੇ ਹੋਗੇ। ਫੈਬਰਿਕ ਦਾ ਕਲਰ ਵਗੈਰਾ ਸਿਲੈਕਟ ਕਰਕੇ, ਸਾਰਾ ਸਾਨੂੰ ਡਿਜ਼ਾਈਨ ਸਿਲੈਕਟ ਕਰਕੇ WhatsApp ਤੇ ਆਪਣਾ ਸਾਨੂੰ ਜਿਹੜਾ ਆਰਡਰ ਤੁਸੀਂ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।